ਭਾਈ, ਉਪ ਰਾਸ਼ਟਰਪਤੀ ਸਾਹਿਬ ਦਾ ਅਸਤੀਫਾ ਮਨਜ਼ੂਰ ਕਰ ਲਿਆ ਸਰਕਾਰ ਨੇ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਉਪ ਰਾਸ਼ਟਰਪਤੀ ਸਾਹਿਬ ਦਾ ਅਸਤੀਫਾ ਜਿਹੜਾ ਹੈ, ਇਹ ਬਿਲਕੁਲ ਇੱਕ ਬੜਾ shocking ਹੈ ਔਰ ਇਦਾਂ ਲੱਗਾ ਕਿ ਜਿਸ ਤਰ੍ਹਾਂ ਅਸਮਾਨੀ ਬਿਜਲੀ ਡਿੱਗੀ ਹੁੰਦੀ ਨਾ, ਉਸ ਤਰ੍ਹਾਂ ਬਹੁਤੇ ਲੋਕਾਂ ਨੇ ਇਹ ਪਚੀ ਨਹੀਂ ਗੱਲ। ਸੋ ਮੈਨੂੰ ਇਹ ਲੱਗਦਾ ਵੀ ਇਸ ਦੇ ਪਿੱਛੇ ਬਹੁਤ ਵੱਡੀ ਜਿਹੜੀ ਸਿਆਸਤ ਹੋ ਰਹੀ ਹੈ। ਇਨਫੈਕਟ ਜੇ ਸਿਹਤ ਹੀ ਖਰਾਬ ਹੁੰਦੀ ਤਾਂ ਸਿਹਤ ਦੇ ਬੇਸਿਸ ਤੇ ਤਾਂ ਹਫਤਾ ਪਹਿਲਾਂ ਵੀ ਅਸਤੀਫਾ ਦਿੱਤਾ ਜਾ ਸਕਦਾ ਸੀ। ਸੋ ਇਹ ਸਿਆਸਤ ਹੈ, ਬਹੁਤ ਵੱਡੀ ਸਿਆਸਤ ਹੈ, ਇਹਨੂੰ ਸਮਝਣ ਦੀ ਲੋੜ ਹੈ। ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਜਦੋਂ ਮੇਰਾ ਖਿਆਲ ਹੈ ਤੀਜੀ ਟਰਮ ਜਿਹੜੀ ਮੋਦੀ ਜੀ ਦੀ ਤੀਸਰੀ ਟਰਮ ਹੈ, ਇਸ ਦੇ ਵਿੱਚ ਬੀਜੇਪੀ ਸਰਕਾਰ ਜਿਹੜੀ ਸਭ ਤੋਂ ਅਸਥਿਰ ਸਰਕਾਰ ਹੈ, ਅਨਸਟੇਬਲ ਗਵਰਨਮੈਂਟ ਹੈ। ਔਰ ਉਧਰੋਂ ਟੀਡੀਪੀ ਦਾ ਡਰ ਹੈ, ਉਧਰੋਂ ਜੇਡੀਯੂ ਜਿਹੜੇ ਉਹ ਅਲੱਗ ਆਪਣੇ ਤਰੀਕੇ ਨਾਲ ਪ੍ਰੈਸ਼ਰਾਈਜ਼ ਕਰ ਰਹੇ ਆ। ਸੋ ਮੈਨੂੰ ਇਹ ਲੱਗਦਾ ਵੀ ਹੋ ਸਕਦਾ ਉਹਨਾਂ ਦੇ ਵਿੱਚੋਂ ਉਹਨਾਂ ਦੀ ਇਹ ਮੰਗ ਹੋਵੇ ਕਿ ਸਾਡਾ ਕੋਈ ਨਾ ਕੋਈ ਸਾਥੀ ਜਿਹੜਾ ਉਹਨੂੰ ਵਾਈਸ ਪ੍ਰੈਜ਼ੀਡੈਂਟ ਬਣਾਇਆ ਜਾਵੇ। ਔਰ ਦੂਸਰਾ ਜਿਹੜਾ ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਬਹੁਤ ਕੁਝ ਹੋਇਆ ਵੀ ਜਦੋਂ ਵਾਈਸ ਪ੍ਰੈਜ਼ੀਡੈਂਟ ਆਪਣਾ ਆਫਿਸ ਟਰਮ ਜਿਹੜੀ ਪੂਰੀ ਕਰਨ ਤੋਂ ਪਹਿਲਾਂ ਹੀ 2 ਸਾਲ ਪਹਿਲਾਂ ਹੀ ਗਿਆ ਹੋਵੇ, ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ। ਔਰ ਇਹ ਵੀ ਪਹਿਲੀ ਵਾਰ ਹੋਇਆ ਕਿ ਜਦੋਂ ਰਾਜ ਸਭਾ ਦੇ ਸੰਸਦ ਐਨੇ ਅਨਸੈਟੀਸਫਾਈਡ ਹੋਣ, ਉਹਦਾ ਪਾਰਟੀਜ਼ਨ ਬਿਹੇਵੀਅਰ ਜਿਹੜਾ ਵਤੀਰਾ ਹੈ, ਜਿਹੜਾ ਪ੍ਰੋ ਪਾਰਟੀ ਵਤੀਰਾ ਹੈ, ਪ੍ਰੋ ਬੀਜੇਪੀ ਵਤੀਰਾ ਹੈ, ਹੋ ਸਕਦਾ ਲੋਕ ਜਿਹੜੇ ਸੰਸਦ ਹੈ ਉਸ ਤੋਂ ਵੀ ਪਰੇਸ਼ਾਨ। ਔਰ ਪਹਿਲੀ ਵਾਰ ਇਹ ਹੋਇਆ ਕਿ ਇਹਨਾਂ ਨੂੰ ਜਿਹੜਾ ਬਾਹਰ ਕੱਢਣ ਦਾ ਜਿਹੜਾ ਪ੍ਰਸਤਾਵ ਹੈ, ਜਿਹੜਾ ਮਹਾਭਿਯੋਗ ਜਿਹੜਾ ਉਹ ਲਿਆਉਣ ਦਾ ਜਿਹੜਾ ਸੋਚ ਰਹੀ ਸੀ ਪਾਰਟੀ ਆਪੋਜੀਸ਼ਨ।
ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦਾ ਵਤੀਰਾ ਠੀਕ ਨਹੀਂ ਸੀ, ਪੱਖਪਾਤੀ ਰਵੱਈਆ ਰਿਹਾ?
ਬਿਲਕੁਲ ਪੱਖਪਾਤੀ, ਮੈਂ ਇਹੀ ਕਹਿਣਾ ਚਾਹੁੰਦਾ ਸੀ ਕਿ ਉਹਨਾਂ ਦਾ ਪੱਖਪਾਤੀ ਵਤੀਰੇ ਕਰਕੇ ਇਹ ਵੀ ਕਾਰਨ ਹੋ ਸਕਦਾ ਔਰ ਇਹ ਵੀ ਕਾਰਨ ਹੋ ਸਕਦਾ ਕਿ ਆਰਐਸਐਸ ਵੱਲੋਂ ਕੋਈ ਜਿਹੜੀ ਚਾਲ ਚੱਲੀ ਗਈ ਹੋਵੇ, ਪਹਿਲਾਂ ਇਹਨਾਂ ਨੂੰ ਰਿਟਾਇਰ ਕਰਨਾ ਤੇ ਉਸ ਤੋਂ ਬਾਅਦ ਕੋਈ ਹੋਰ ਵੱਡੇ ਚਿਹਰੇ ਰਿਟਾਇਰ ਕਰਨ ਦੀ ਜਿਹੜੀ ਗੱਲ ਚੱਲ ਰਹੀ ਹੈ।
वहीं सर, लैंड पूलिंग की अगर बात करें, लैंड पूलिंग का मुद्दा जो है वो लगातार पनप रहा है, इसको और विरोध जो है।
ਕਿਸਾਨ ਲਗਾਤਾਰ ਵਿਰੋਧ ਕਰ ਰਹੇ ਆ, ਸਰਕਾਰ ਆਪਣੀ ਗੱਲ ਕਰ ਰਹੀ ਹੈ। ਤੁਹਾਨੂੰ ਲੱਗਦਾ ਹੈ ਕਿ ਸਰਕਾਰ ਬੈਕਡੋਰ ਰਾਹੀਂ ਜ਼ਮੀਨ ਲੈਣਾ ਚਾਹ ਰਹੀ ਹੈ, ਕਿਉਂਕਿ ਕਿਸਾਨ ਇਹ ਕਹਿ ਰਹੇ ਕਿ ਅਸੀਂ ਜ਼ਮੀਨ ਨਹੀਂ ਦਿਆਂਗੇ?
ਦੇਖੋ, ਜਿਹੜਾ ਇਹ ਵਤੀਰਾ ਹੈ, ਜਿਹੜਾ ਆਪੋਜੀਸ਼ਨ ਪਾਰਟੀ ਦਾ ਖਾਸ ਤੌਰ ਤੇ ਵਤੀਰਾ ਹੈ, ਜਿਹੜੀ ਸਾਡੀ ਲੈਂਡ ਪੂਲਿੰਗ ਪਾਲਿਸੀ ਹੈ, ਇਨਫੈਕਟ ਲੋਕਾਂ ਨੂੰ ਸਮਝਾਇਆ ਵੀ ਜਾ ਰਿਹਾ, ਕਿਸਾਨ ਵੀਰਾਂ ਨੂੰ ਵੀ ਸਮਝਾਇਆ ਜਾ ਰਿਹਾ ਕਿ ਇਹ ਜਿਹੜੀ ਪਾਲਿਸੀ ਆ ਇਹ ਬੈਸਟ ਤੇ ਬਿਹਤਰ ਪਾਲਿਸੀ ਆ ਔਰ ਕਿਸਾਨਾਂ ਨੂੰ ਜਿਹੜੇ ਉਹਨਾਂ ਦੇ ਜ਼ਮੀਨਾਂ ਦੇ ਮੁੱਲ ਨੇ ਉਹ ਕਿਤੇ ਉਹਨਾਂ ਦੀਆਂ ਆਸ਼ਾਵਾਂ ਤੋਂ ਜ਼ਿਆਦਾ ਜਿਹੜੇ ਮਿਲਣੇ ਆ। ਤੇ ਸਰਕਾਰ ਨੇ ਤਾਂ ਇਹ ਵੀ ਕਿਹਾ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੇ ਸਾਡੇ ਕਿਸਾਨ ਵੀਰ ਜਿਹੜੇ ਖੇਤੀ ਕਰਦੇ ਆ ਉਹਨਾਂ ਨੂੰ ਜਦ ਤੱਕ ਇਹ ਮਤਲਬ 50,000 ਪ੍ਰਤੀ ਏਕੜ ਜਿਹੜਾ ਉਹ ਠੇਕਾ ਦੇਣ ਦਾ ਹਰ ਸਾਲ ਫੈਸਲਾ ਕੀਤਾ। ਇਸ ਤੋਂ ਇਲਾਵਾ ਜਦੋਂ ਡਿਵੈਲਪਮੈਂਟ ਸ਼ੁਰੂ ਹੋ ਜਾਂਦੀ ਹੈ, ਜਦੋਂ ਵਿਕਾਸ ਸ਼ੁਰੂ ਹੋ ਜਾਂਦਾ ਹੈ, ਤੇ 1 ਲੱਖ ਰੁਪਈਆ ਉਹਨਾਂ ਦਾ ਪ੍ਰਤੀ ਏਕੜ ਜਿਹੜਾ ਉਹ ਦੇਣ ਦਾ ਫੈਸਲਾ ਕੀਤਾ ਹੈ। ਸਰਕਾਰ ਨੇ ਤਾਂ ਇਹ ਵੀ ਕਿਹਾ ਵੀ ਜਦ ਤੱਕ ਪੋਜੈਸ਼ਨ ਨਹੀਂ ਹੋ ਜਾਂਦਾ, ਜਦ ਤੱਕ ਕਬਜ਼ਾ ਨਹੀਂ ਹੋ ਜਾਂਦਾ ਬਣਾਉਣ ਤੋਂ ਬਾਅਦ, ਤਦ ਤੱਕ 10% ਜਿਹੜਾ ਉਹ ਵਾਧਾ ਰਹੇਗਾ। ਸਰਕਾਰ ਨੇ ਇਹ ਵੀ ਕਿਹਾ ਵੀ ਜਦ ਤੱਕ ਉੱਥੇ ਡਿਵੈਲਪਮੈਂਟ ਸ਼ੁਰੂ ਨਹੀਂ ਹੁੰਦੀ ਤਦ ਤੱਕ ਤੁਸੀਂ ਆਪਣੀਆਂ ਜ਼ਮੀਨਾਂ ਵਾਹ ਸਕਦੇ ਹੋ, ਬੀਜ ਸਕਦੇ ਹੋ। ਸੋ ਸਰਕਾਰ ਜਿਹੜੀ ਹੈ ਸਾਰੇ ਉਹਦੇ ਫਰੰਟਸ ਜਿਹੜੇ ਖੁੱਲ੍ਹੇ ਨੇ ਤੇ ਕਿਸਾਨ ਜਿਹੜੇ ਕਾਫੀ ਕਨਵਿੰਸਡ ਨੇ। ਇਨਫੈਕਟ ਜਿਹੜਾ ਰੌਲਾ ਪਾ ਰਹੇ ਆ, ਉਹ ਸਾਡੇ ਵਿਰੋਧੀ ਜ਼ਿਆਦਾ ਪਾ ਰਹੇ ਆ। ਵਿਰੋਧੀਆਂ ਨੂੰ, ਕਿਉਂਕਿ ਮੈਨੂੰ ਲੱਗਦਾ ਕਿ ਵਿਰੋਧੀਆਂ ਨੂੰ ਇਹ ਆਭਾਸ ਹੋ ਗਿਆ ਕਿ ਸਰਕਾਰ ਜਿਹੜੇ ਕੰਮ ਕਰ ਰਹੀ ਆ, ਖਾਸ ਤੌਰ ਤੇ ਸਰਕਾਰ ਦੁਆਰਾ ਜਿਹੜੇ ਪਿੱਛੇ 6 ਮਹੀਨੇ ਦੇ ਵਿੱਚ ਕੰਮ ਕੀਤੇ ਗਏ ਆ, ਸਿੱਖਿਆ ਕ੍ਰਾਂਤੀ ਦੇ ਵਿੱਚ ਸਰਕਾਰ ਜਿਹੜੀ ਇੱਕ ਨੰਬਰ ਤੇ ਆ, ਸਿਹਤ ਦੇ ਵਿੱਚ ਜਿਹੜਾ 10 ਲੱਖ ਤੱਕ ਦਾ ਇਲਾਜ ਜਿਹੜਾ ਹਰ ਪਰਿਵਾਰ ਨੂੰ ਜਿਹੜਾ ਫ੍ਰੀ ਦੇਣ ਦਾ ਫੈਸਲਾ ਕੀਤਾ, 10 ਲੱਖ ਤੱਕ ਦਾ ਇਲਾਜ, ਸੋ ਉਹ ਕਿਤੇ ਨਾ ਕਿਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਦੁਆਰਾ ਚੱਲ ਰਿਹਾ, ਇਹ ਵਿਰੋਧੀਆਂ ਨੂੰ ਕਿਤੇ ਨਾ ਕਿਤੇ ਹਜਮ ਨਹੀਂ ਹੋ ਰਿਹਾ ਔਰ ਵਿਰੋਧੀਆਂ ਕੋਲ ਮੁੱਦਾ ਕੋਈ ਨਹੀਂ। ਸੋ ਵਿਰੋਧੀ ਇਸ ਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਸ ਦੇ ਵਿੱਚ ਉਹ ਕਾਮਯਾਬ ਨਹੀਂ ਹੋ।
सर, संसद नहीं चल पा रही है, इसके पीछे वजह क्या मानते हैं कि विरोधी दल चर्चा चाहता है ऑपरेशन सिंदूर और जिस तरीके से पाकिस्तान की कार्रवाई।
ਦੇਖੋ, ਸੰਸਦ ਨਹੀਂ ਚੱਲ ਰਹੀ ਹੈ ਔਰ ਸੰਸਦ ਨੂੰ ਚੱਲਣ ਨਹੀਂ ਦਿੱਤਾ ਜਾ ਰਿਹਾ, ਸੰਸਦ ਚੱਲ ਵੀ ਨਹੀਂ ਰਹੀ, ਚੱਲਣ ਵੀ ਨਹੀਂ ਦਿੱਤਾ ਜਾ ਰਿਹਾ। ਔਰ ਇਹ ਪਹਿਲੀ ਵਾਰ ਹੋ ਰਿਹਾ ਕਿ ਜਿੱਥੇ ਸਰਕਾਰ ਚਾਹੁੰਦੀ ਹੈ ਕਿ ਸੰਸਦ ਨਾ ਚੱਲੇ, ਕਿਉਂਕਿ ਸਰਕਾਰ ਚਾਰੇ ਤਰਫੋਂ ਜਿਹੜੀ ਹੈ ਉਹ ਮੁੱਦਿਆਂ ਦੇ ਨਾਲ ਘਿਰੀ ਹੋਈ ਹੈ, ਚਾਹੇ ਉਹ ਪਹਿਲਗਾਮ ਦਾ ਇਸ਼ੂ ਹੈ, ਚਾਹੇ ਉਹ ਆਪਰੇਸ਼ਨ ਸਿੰਦੂਰ ਹੈ, ਉੱਥੇ ਟੈਰਰਿਸਟਾਂ ਦੀ ਗੱਲ ਆਪਾਂ ਜਦੋਂ ਕਿ ਪਹਿਲਾਂ ਇੰਟੈਲੀਜੈਂਸ ਦਾ ਇਨਪੁਟ ਸੀਗਾ ਕਿ ਉੱਥੇ ਜਿਹੜਾ ਸਿਕਿਉਰਿਟੀ ਥ੍ਰੈਟ ਹੈ ਤੇ ਜਿਹੜੇ ਉਹ ਲੋਕ ਉੱਥੇ ਸਾਡੇ ਸ਼ਹੀਦ ਹੋਏ ਆ, ਉਹਨਾਂ ਦੇ ਲਈ ਕੋਈ ਅੱਜ ਤੱਕ ਉਗਰਵਾਦੀ ਨਹੀਂ ਫੜਿਆ ਗਿਆ। ਔਰ ਉਸ ਤੋਂ ਇਲਾਵਾ ਆਪਰੇਸ਼ਨ ਸਿੰਦੂਰ ਦੇ ਵਿੱਚ ਚਰਚਾ ਚਾਹੁੰਦੀ ਹੈ ਆਪੋਜੀਸ਼ਨ, ਉਹ ਕੋਈ ਸਰਕਾਰ ਕਰਨਾ ਨਹੀਂ ਚਾਹੁੰਦੀ। ਤੁਸੀਂ ਦੇਖਿਆ ਹੋਣਾ ਵੀ ਟਰੰਪ ਦੁਆਰਾ ਜਿਹੜਾ ਰੀਸੈਂਟਲੀ ਜਿਹੜੀ statement C just before the parliament session ਆਈ ਕਿ ਨਹੀਂ ਵੀ ਪੰਜ ਜੈਟ ਜਿਹੜੇ ਆ ਉਹ ਇੰਡੀਆ ਦੇ ਜਿਹੜੇ ਉਹ ਗਿਰਾਏ ਗਏ, ਉਹ 'ਤੇ ਸਰਕਾਰ ਬੋਲਣਾ ਨਹੀਂ ਚਾਹੁੰਦੀ। ਸੋ ਸਰਕਾਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਬੈਕ ਫੁੱਟ ਤੇ ਆ। ਈਵਨ ਸੋਮਾ ਸੋ ਪਲੇਨ ਕ੍ਰੈਸ਼ ਹੋਇਆ, ਬੜਾ ਵੱਡਾ ਹਾਦਸਾ ਹੋਇਆ, ਇਤਿਹਾਸ ਦੇ ਵਿੱਚ ਐਡਾ ਵੱਡਾ ਕਦੀ ਹਾਦਸਾ ਨਹੀਂ ਹੋਇਆ, ਪਰ ਉਹਦੀ ਰਿਪੋਰਟ ਵੀ ਜਿਹੜੀ ਹੈ ਉਹ ਮਿਨਿਸਟਰੀ ਦੁਆਰਾ ਜਿਹੜੀ ਅਮਰੀਕਾ 'ਚ ਪਹੁੰਚ ਗਈ, ਲੀਕ ਹੋਈ ਰਿਪੋਰਟ। ਸੋ ਸਰਕਾਰ ਦੁਆਰਾ ਮੈਂ ਸਮਝਦਾ ਕਿ ਸਰਕਾਰ ਜਿਹੜੀ ਹੈ ਉਹ ਜਵਾਬ ਦੇਣ ਦੀ ਪੋਜੀਸ਼ਨ 'ਚ ਨਹੀਂ ਹੈ। ਸੋ ਇਹ ਅਸਤੀਫਾ ਵੀ ਹੋ ਸਕਦਾ ਉਹਦਾ ਹੀ ਇੱਕ ਜਿਹੜਾ ਇੱਕ ਨਤੀਜਾ ਹੋਵੇ ਤੇ ਅਸਤੀਫਾ ਆਉਣ ਤੋਂ ਬਾਅਦ ਵਿਰੋਧੀ ਜਿਹੜੇ ਚਰਚਾ ਉਹ ਇਸ ਤੇ ਕਰਨ ਤੇ ਜਿਹੜਾ ਐਕਚੁਅਲ ਮੁੱਦੇ ਆ ਉਹ ਜਿਹੜੇ ਲੋਕ ਪੁੱਛਣ ਨਾ। ਸੋ ਮੈਨੂੰ ਲੱਗਦਾ ਵੀ ਇਹ ਸਾਰੇ ਬਹੁਤ ਸਾਰੇ ਰੀਜ਼ਨ ਇਸ ਤਰ੍ਹਾਂ ਦੇ ਹੋਣੇ ਚਾਹੀਦੇ। Thank you.